Audio Jungle.
ਪਿੰਡ ਢੈਪਈ ਵਿੱਚ ਮੈਡਮ ਨਵਨੀਤ ਕੌਰ ਵੱਲੋਂ ਆਪਣੇ ਸਹੁਰੇ ਸੁਰਜੀਤ ਸਿੰਘ ਧਾਲੀਵਾਲ ਦੇ ਚੋਣ ਪ੍ਰਚਾਰ ਦੇ ਅਖੀਰਲੇ ਦਿਨ ਅੱਜ ਪਿੰਡ ਵਾਸੀਆਂ ਨਾਲ ਇੱਕ ਮੀਟਿੰਗ ਕੀਤੀ ਗਈ ਅਤੇ ਮੈਡਮ ਨਵਨੀਤ ਕੌਰ ਨੇ ਦੱਸਿਆ ਕਿ ਪਿੰਡ ਦੇ ਮੁੱਦੇ ਬਹੁਤ ਹਨ ਜੋ ਹਜੇ ਠੀਕ ਕਰਨੇ ਹਨ, ਸੋ ਵੋਟ ਨੂੰ ਪਹਿਚਾਣ ਕੇ ਪਾਉਣਾ ਤੁਹਾਡਾ ਫਰਜ਼ ਹੈ। ਇਸ ਸਮੇਂ ਮੈਡਮ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਪਿੰਡ ਵਾਸੀਆਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਨਵਨੀਤ ਕੌਰ ਨੇ ਦੱਸਿਆ ਕਿ ਉਹ ਲਗਭਗ ਸੱਤਰ ਫੀਸਦੀ ਵੋਟ ਲੈ ਕੇ ਜੇਤੂ ਰਹਿਣਗੇ। ਮਾਨਸਾ ਤੋਂ Arry tv ਲਈ ਮਨੀਸ਼ ਸ਼ਰਮਾ ਦੀ ਰਿਪੋਰਟ।
ਕੀ ਨਾਮ ਆ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਹਾਂਜੀ, ਢੈਪਈ ਦੇ ਵਿੱਚ ਅ, ਉਮੀਦਵਾਰ ਤਾਂ ਬਹੁਤ ਖੜੇ ਹੋਏ ਨੇ, ਬਟ ਅਸੀਂ ਬੀਬਾ ਨਵ ਨਵਨੀਤ ਕੌਰ, ਜਿਹੜੇ ਸਤਾਰਾਂ ਅਠਾਰਾਂ ਸਾਲ ਕੈਨੇਡਾ ਦੇ ਵਿੱਚ ਨੌਕਰੀ ਕਰਦੇ ਨੇ, ਪੱਕੇ ਨੇ ਜੀ, ਉਹ ਆਪਣਾ ਬਿਜ਼ਨਸ ਛੱਡ ਕੇ ਉੱਧਰੋਂ ਉਰੇ ਅ, ਸਾਡੇ ਪਿੰਡ ਦੇ ਵਿੱਚ ਪਹੁੰਚੇ ਨੇ ਜੀ। ਅਸੀਂ ਉਹਨਾਂ ਦਾ welcome ਕਰਦੇ ਹਾਂ ਜੀ, ਤਹਿ ਦਿਲੋਂ ਅਸੀਂ ਉਹਨਾਂ ਨੂੰ ਜਿਤਾਵਾਂਗੇ ਜੀ। ਅਤੇ ਉਹ ਇੱਕ ਚੰਗੇ ਉਮੀਦਵਾਰ ਨੇ ਜੀ, ਜਿਹੜੇ ਸਾਡੇ ਪਿੰਡ ਦੇ ਵਿੱਚ ਕੰਮ ਕਰਨਗੇ ਜੀ। ਉਹਨਾਂ ਨੇ ਇੱਕ ਮੈਨੀਫੈਸਟੋ ਜਾਰੀ ਕੀਤਾ ਜੀ। ਹੋਰ ਕਿਸੇ ਸਰਪੰਚ ਨੇ ਜੀ ਕੋਈ ਆਪਣਾ ਇਜਲਾਸ ਨਹੀਂ ਬੁਲਾਇਆ ਜੀ। ਉਹਨਾਂ ਨੇ ਉਮੀਦ ਕੀਤੀ ਹੈ, ਵਾਅਦਾ ਕੀਤਾ ਸਾਡੇ ਨਾਲ ਵੀ ਉਹ ਇਜਲਾਸ ਬੁਲਾਇਆ ਕਰਨਗੇ ਛੇ ਮਹੀਨਿਆਂ ਬਾਅਦ, ਅਤੇ ਜਿਹੜੇ ਫੈਸਲੇ ਕੀਤੇ ਜਾਣਗੇ ਜੀ ਉਹ ਸਾਰੇ ਲੋਕਾਂ ਦੇ ਅ, ਸਾਹਮਣੇ ਕੀਤੇ ਜਾਣਗੇ ਜੀ। ਬਸ ਜੀ, ਇਸ ਲਈ।
ਕੀ ਨਾਮ ਆ ਜੀ?
ਬਲਜੀਤ ਕੌਰ ਜੀ। ਹਾਂਜੀ, ਅਸੀਂ ਤਾਂ ਬਸ ਇਹੀ ਚਾਹੁੰਦੇ ਹਾਂ ਕਿ ਵਧੀਆ ਪੜ੍ਹਿਆ ਲਿਖਿਆ ਸਰਪੰਚ ਸਾਡੇ ਪਿੰਡ ਦੇ ਵਿੱਚ ਚੁਣਿਆ ਜਾਵੇ ਤੇ ਜੋ ਸਾਡੇ ਪਿੰਡ ਦਾ ਵਧੀਆ ਵਿਕਾਸ ਕਰੇ ਤੇ ਸਾਰੇ ਕੰਮਾਂ ਨੂੰ ਲੈ ਕੇ ਨੇਪਰੇ ਚਾੜੇ ਜੀ। ਹਾਂਜੀ,
ਕੀ ਇੱਥੇ ਕੀ ਮੇਨ ਮੁੱਦੇ ਕੀ ਆ, ਕਿਹੋ ਜਿਹੀਆਂ ਮੰਗਾਂ ਨੇ?
ਇੱਥੇ ਪਹਿਲਾਂ ਤਾਂ ਸਾਡਾ ਸੀਵਰੇਜ ਜ਼ਰੂਰੀ ਹੈ ਜੀ। ਗਲੀਆਂ ਨਾਲੀਆਂ ਦਾ ਬਹੁਤ ਗੰਦ ਪਿਆ ਹੋਇਆ ਹੈ। ਸਾਰੇ ਪਿੰਡ ਦੇ ਆਲਾ ਦੁਆਲਾ ਹੀ ਬਿਲਕੁਲ ਗੰਦਾ ਹੀ ਹੈ ਜੀ। ਤੇ ਅੱਜ ਤੱਕ ਕਿਸੇ ਨੇ ਕੋਈ ਸਫਾਈ ਚੰਗੀ ਤਰ੍ਹਾਂ ਕੋਈ ਕੰਮ ਨਹੀਂ ਹੋਇਆ ਸਾਡੇ ਪਿੰਡ ਦੇ ਵਿੱਚ। ਇਸ ਕਰਕੇ ਸਾਨੂੰ ਵਧੀਆ ਪੜ੍ਹਿਆ ਲਿਖਿਆ ਸਰਪੰਚ ਚੁਣਿਆ ਜਾਵੇ ਤੇ ਸਾਡੇ ਪਿੰਡ ਦਾ ਸਾਰਾ ਕੰਮ ਵਧੀਆ ਕੀਤਾ ਜਾਵੇ। ਅਸੀਂ ਬੀਬਾ ਨਵਨੀਤ ਕੌਰ ਨੂੰ ਹੀ ਚੁਣ ਰਹੇ ਹਾਂ ਜੀ। ਇਹੀ ਸਾਨੂੰ ਵਧੀਆ ਲੱਗਦੇ ਹੈਗੇ ਤੇ ਇਹੀ ਸਾਡੇ ਪਿੰਡ ਦਾ ਕੰਮ ਕਰ ਸਕਦੇ ਨੇ ਤੇ ਇਹਨਾਂ ਨੇ ਜੋ ਮੈਨੀਫੈਸਟੋ ਬਣਾਇਆ ਹੈਗਾ ਉਹ ਬਹੁਤ ਵਧੀਆ ਜੀ। ਉਹਦੇ ਆਧਾਰ ਤੇ ਇਹ ਪੂਰਾ ਵਧੀਆ ਕੰਮ ਕਰਨਗੇ, ਸਾਨੂੰ ਮਾਣ ਹੈ ਜੀ।
ਕੀ ਨਾਮ ਆ ਜੀ?
ਭਿੰਦਰ ਸਿੰਘ ਜੀ।
ਅਹ ਕਿਹੋ ਜਿਹਾ ਸਰਪੰਚ ਦੇਖ ਰਹੇ ਹੋ ਤੁਸੀਂ ਤੇ ਕੀ ਕੀ ਤੁਹਾਡੇ ਪਿੰਡ ਦੀਆਂ ਮੰਗਾਂ ਨੇ?
ਸਾਡੇ ਪਿੰਡ ਦੀਆਂ ਮੰਗਾਂ ਨੇ ਵੀ ਸਾਡਾ ਸਕੂਲ ਆ ਜਿਹੜਾ, ਬੱਚਿਆਂ ਦੀ ਐਜੂਕੇਸ਼ਨ ਵਧੀਆ ਹੋਵੇ, ਵੀ ਪਿੰਡ ਦਾ ਵਿਕਾਸ ਹੋਵੇ।
ਤੇ ਵਧੀਆ ਸਰਪੰਚ ਹੋਵੇ, ਜਿਵੇਂ ਕਿ ਮੈਡਮ ਨਵਨੀਤ ਕੌਰ। ਮੰਗਾਂ ਜਿਵੇਂ ਐਜੂਕੇਸ਼ਨ ਦੀ ਮੰਗ ਆ ਗਈ, ਸਰਕਾਰੀ ਹਸਪਤਾਲ ਹੋਵੇ ਸਾਡੇ ਵਧੀਆ। ਹੈਗਾ ਤਾਂ ਹੈਗਾ, ਪਰ ਉਹ 'ਚ ਜਿਹੜੀ ਸਟਾਫ ਆ, ਸਟਾਫ ਦੀ ਬਹੁਤ ਘਾਟ ਆ। ਸੀਵਰੇਜ ਵਗੈਰਾ, ਗਲੀਆਂ ਨਾਲੀਆਂ।
ਕੀ ਨਾਮ ਆ ਜੀ?
ਮੇਰਾ ਨਾਮ ਹਰਵਿੰਦਰ ਕੌਰ ਹੈ ਜੀ।
ਅਹ ਕਿਹੋ ਜਿਹਾ ਉਮੀਦਵਾਰ ਦੇਖ ਰਹੇ ਹੋ ਪਿੰਡ ਢੈਪਈ ਚ ਸਰਪੰਚੀ ਦਾ ਜੀ?
ਅਸੀਂ ਆਪਣੇ ਪਿੰਡ ਦਾ ਜਿਹੜਾ ਵੀ ਸਰਪੰਚੀ ਸਰਪੰਚੀ ਦੀ ਚੋਣ ਸਰਪੰਚ ਚੁਣਨਾ ਚਾਹੁੰਦੇ ਜੀ, ਉਹ ਅਸੀਂ ਆਪਣੇ ਆਪਦੇ ਖਿਆਲ ਦੇ ਹਿਸਾਬ ਨਾਲ ਕਹਿੰਦੇ ਹਾਂ ਵੀ ਉਹ ਸਾਡੇ ਬੱਚਿਆਂ ਦਾ ਭਵਿੱਖ ਬਦਲ ਸਕੇ, ਸਾਡੇ ਪਿੰਡ ਦੀ ਨੁਹਾਰ ਵੀ ਬਦਲ ਸਕੇ। ਅਸੀਂ ਉਵੇਂ ਦੇ ਸਰਪੰਚ ਨੂੰ ਚੁਣਨਾ ਚਾਹੁੰਦੇ ਹਾਂ। ਸਾਡੀ ਜੋ ਸੋਚ ਦੇ ਹਿਸਾਬ ਨਾਲ ਜੋ ਸਾਨੂੰ ਅ- ਉਮੀਦਵਾਰ ਜੋ ਸਰਪੰਚੀ ਦੀ ਚੋਣ ਲੜ ਰਹੇ ਨੇ, ਸਾਨੂੰ ਉਹ ਜਿਹੜੀ ਬੀਬਾ ਸਾਡੇ ਪਿੰਡ ਦੀ ਨੂੰਹ ਨਵਨੀਤ ਕੌਰ ਹੈ ਜੀ, ਅ ਸਾਨੂੰ ਉਹਨਾਂ ਦੇ ਖਿਆਲ ਬਹੁਤ ਅੱਛੇ ਲੱਗੇ, ਉਹਨਾਂ ਦੇ ਵਿਚਾਰ ਬਹੁਤ ਚੰਗੇ ਲੱਗੇ। ਅਸੀਂ ਉਹਨਾਂ ਨੂੰ ਸਰਪੰਚ ਮੋਹਰਾਂ ਲਾ ਕੇ ਸਰਪੰਚ ਬਣਾ ਬਣਾਵਾਂਗੇ ਜੀ।
ਨਾਮ ਆ?
ਮੇਰਾ ਨਾਮ ਰਾਜਿੰਦਰ ਸਿੰਘ ਹੈ ਜੀ।
ਅਹ ਪਿੰਡ ਦਾ ਕਿਹੋ ਜਿਹਾ ਸਰਪੰਚ ਚੁਣਨਾ ਚਾਹੁੰਦੇ ਹੋ?
ਤੇ ਇਹਦਾ ਜੀ ਸਾਡੇ ਲਈ ਬਹੁਤ ਵੀ ਖੁਸ਼ਕਿਸਮਤੀ ਦੀ ਗੱਲ ਆਈ ਕਿ ਕੋਈ ਬਾਹਰੋਂ ਕੈਨੇਡਾ ਤੇ ਆ ਕੇ ਐਨ ਆਰ ਆਈ ਸਾਡੇ ਛੋਟੇ ਜਿਹੇ ਪਿੰਡ ਜੀ, ਸਾਡੇ ਬੈਕਵਰਡ, ਜਿਹਨੂੰ ਆਪਾਂ ਮਾਨਸਾ ਬੈਕਵਰਡ ਕਹਿੰਦੇ ਜੀ, ਉਹਦੇ ਵਿੱਚ ਐਨ ਆਰ ਆਈ ਕੋਈ ਸਰਪੰਚ ਖੜਾ ਜੀ। ਸਾਡੇ ਲਈ ਬਹੁਤ ਫਖਰ ਵਾਲੀ ਗੱਲ ਹੈ ਜੀ। ਤੇ ਸਰਦਾਰਨੀ ਨਵਨੀਤ ਕੌਰ ਜੀ, ਜੋ ਕਿ ਕੈਨੇਡਾ ਦੇ ਵਿੱਚੋਂ ਐਨ ਆਰ ਆਈ, ਉੱਥੋਂ ਆਪਦੀ ਮੈਂਬਰਸ਼ਿਪ ਕੈਂਸਲ ਕਰਵਾ ਕੇ ਇੱਥੇ ਆਈ ਨਹੀਂ ਸਾਡੇ ਪਿੰਡ ਦਾ ਵਿਕਾਸ ਕਰਨ ਖਾਤਰ ਜੀ। ਤੇ ਪਹਿਲਾਂ ਦੇਖੋ ਜੀ, ਪਿੰਡਾਂ ਦੇ ਵਿੱਚ ਸਰਪੰਚ ਹੁੰਦੇ ਨੇ, ਅਨਪੜ੍ਹ ਸਰਪੰਚ ਬਣ ਜਾਂਦੇ ਨੇ, ਉਹਨਾਂ ਨੂੰ ਕੁਝ ਪਤਾ ਵੀ ਨਹੀਂ ਹੁੰਦਾ ਜੀ। ਤੇ ਇਹ ਤਾਂ ਫਿਰ ਵੀ ਐਨ ਆਰ ਆਈ ਨੇ ਜੀ, ਇਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਜੀ। ਤੇ ਇਹਨਾਂ ਦੇ ਵਿੱਚ ਉਹ ਜਿਹੜੇ ਚੋਣ ਮੈਨੀਫੈਸਟੋ ਹੈ ਜੀ, ਉਹਦੇ ਵਿੱਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ ਜਿਹੜਾ ਸਾਡੇ ਪਿੰਡ ਦਾ ਵਿਕਾਸ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਜੀ ਮੇਨ ਗੱਲ ਤਾਂ ਐਜੂਕੇਸ਼ਨ ਹੈ ਜੀ। ਜੇ ਐਜੂਕੇਸ਼ਨ ਹੋਊਗਾ ਜੀ, ਕੋਈ ਪੜ੍ਹੇ ਲਿਖੇ ਹੋਣਗੇ ਜੀ, ਤਾਂ ਪਿੰਡ ਦਾ ਵਿਕਾਸ ਹੋਊਗਾ ਜੀ। ਤੇ ਇਹ ਪਿੰਡ ਨੂੰ ਬਸ ਨਵੀਂ ਨਵੀਂ ਦਿਸ਼ਾ ਵੱਲ ਲੈ ਜਾਣਗੇ ਜੀ।
ਹਾਂਜੀ, ਮੈਂ ਨਵਨੀਤ ਕੌਰ ਹਾਂ। ਮੈਂ ਆਪਣੇ ਫਾਦਰ ਇਨ ਲਾ ਸਰਦਾਰ ਸੁਰਜੀਤ ਸਿੰਘ ਧਾਲੀਵਾਲ ਦੀ ਸਪੋਰਟਰ ਹਾਂ। ਉਹਨਾਂ ਲਈ ਮੈਂ ਪ੍ਰਚਾਰ ਕਰ ਰਹੀ ਹੈਗੀ ਹਾਂ ਤੇ ਪਿੰਡ ਦੇ ਵਿੱਚ ਸਰਪੰਚੀ ਪ੍ਰਤੀ ਬਹੁਤ ਹੀ ਵਧੀਆ ਹੁੰਗਾਰਾ ਹੈਗਾ, ਕਿਉਂਕਿ ਅਸੀਂ ਇੱਕ ਸੋਚ, ਨਵੀਂ ਸੋਚ ਲੈ ਕੇ ਚੱਲੇ ਹਾਂ। ਨੌਜਵਾਨਾਂ ਲਈ ਵੀ ਕੁਝ ਲੈ ਕੇ ਚੱਲੇ ਹਾਂ, ਆਪਣੀਆਂ ਭੈਣਾਂ ਲਈ ਵੀ, ਬਜ਼ੁਰਗਾਂ ਲਈ ਵੀ, ਸਾਰਿਆਂ ਲਈ ਬਹੁਤ ਵਧੀਆ ਕੁਝ ਦੇਖਣਾ ਚਾਹੁੰਦੇ ਹਾਂ। ਪੜ੍ਹਾਈ ਦੇ ਫੀਲਡ ਦੇ ਵਿੱਚ ਸਕੂਲ, ਹਸਪਤਾਲ, ਹੋਰ ਵੀ ਜਿੱਥੋਂ ਤੱਕ ਵੀ ਵੱਧ ਤੋਂ ਵੱਧ ਪਿੰਡ ਦੀ ਡਿਵੈਲਪਮੈਂਟ ਦੇ ਕੰਮਾਂ ਦੇ ਮੁੱਦਿਆਂ ਦੇ ਆਧਾਰ ਤੇ ਅਸੀਂ ਆਪਣੀ ਕੈਂਪੇਨ ਰਨ ਕਰ ਰਹੇ ਹਾਂ। ਬਿਲਕੁਲ ਨਸ਼ਾ ਮੁਕਤ ਕੈਂਪੇਨ ਹੈ, ਕੋਈ ਸ਼ਰਾਬ ਦੀ ਇੱਥੇ ਇੱਕ ਵੀ ਤੁਪਕਾ ਵੀ ਨਹੀਂ ਕਿਸੇ ਨੇ ਪੀਤਾ ਹੈ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਵੈਸੇ ਤਾਂ ਅੱਜ ਦਾ ਪੂਰਾ ਜਨੂਨ ਦੇਖ ਹੀ ਲਿਆ ਹੋਣਾ ਤੁਸੀਂ ਤੇ ਪਰ ਪੂਰੀ ਉਮੀਦ ਹੈ ਵੀ ਦੂਜੇ ਵਿਰੋਧੀਆਂ ਨਾਲੋਂ ਅਸੀਂ, ਮੈਂ ਤਾਂ ਸੱਤਰ ਪਰਸੈਂਟ ਹੀ ਕਹੂੰਗੀ ਵੀ ਵੋਟਾਂ ਸਾਡੇ ਹੱਕ 'ਚ ਹੈਗੀਆਂ ਨੇ। ਤੇ ਬਾਕੀ ਸਾਰਿਆਂ ਦੀ ਸੋਚ ਹੈ, ਅੱਜ ਉਹਨਾਂ ਨੂੰ ਸਿਰਫ ਇੱਕ ਤਰ੍ਹਾਂ ਦੀ ਯਾਦ ਕਰਾਉਣਾ ਸੀ ਵੀ ਆਪਣੀ ਵੋਟ ਨੂੰ ਵੇਚਿਓ ਨਾ, ਵੋਟ ਦਾ ਤੁਹਾਡੀ ਦਾ ਬਹੁਤ ਜ਼ਿਆਦਾ ਕੀਮਤ ਹੈ। ਤੇ ਉਹ ਸਾਰੀ ਜਨਤਾ ਅੱਜ ਕੱਲ੍ਹ ਬਹੁਤ ਸਮਾਰਟ ਹੋ ਚੁੱਕੀ ਹੈ, ਕੋਈ ਵੀ ਇਸ ਤਰ੍ਹਾਂ ਗੱਲਾਂ 'ਚ ਆਉਣ ਵਾਲਾ ਹੈ ਨਹੀਂਗਾ ਵੀ ਜੇ ਅਸੀਂ ਸੋਚੀਏ ਵੀ ਲੋਕੀ ਐਵੇਂ ਉਹਨਾਂ ਨੂੰ ਗੱਲਾਂ 'ਚ ਭਰ ਭਰਮਾਂ 'ਚ ਭੁਲਾ ਲਾਂਗੇ। ਅੱਜ ਇੱਕ ਹੋਰ ਜਿਹੜਾ ਬਹੁਤ ਅਸੀਂ ਵਧੀਆ ਐਫਰਟ, ਇੱਕ ਸਟੈਪ ਚੁੱਕਿਆ, ਇੱਕ ਐਫੀਡੇਵਿਟ ਦਿੱਤਾ ਜੀ, ਜਿਹੜਾ ਕਿ ਦੋ ਸਾਲ ਦੇ ਲਈ ਅਸੀਂ ਲੋਕਾਂ ਤੋਂ ਮੰਗ ਕੀਤੀ ਹੈ ਵੀ ਦੋ ਸਾਲ ਮੌਕਾ ਦੇ ਦਿਓ, ਇਹ ਜਿਹੜੇ ਕੰਮ ਕੀ ਅਸੀਂ ਤੁਹਾਨੂੰ ਲਿਖ ਕੇ ਦਿੱਤੇ ਨੇ ਉਹ ਕੰਮ ਕਰਾਂਗੇ, ਜੇ ਉਹ ਕੰਮ ਨਾ ਹੋਏ ਤਾਂ ਸਰਪੰਚੀ ਤੋਂ ਸਟੈਪ ਡਾਊਨ ਕਰ ਜਾਂਗੇ, ਬੜੀ ਇੱਜ਼ਤ ਮਾਨ ਨਾਲ ਘਰੇ ਬਹਿ ਜਾਂਗੇ।